ਬਲਾਕ ਸਮਿਤੀ ਮਤੇਵਾੜ 'ਚ ਕਾਂਗਰਸ ਪਾਰਟੀ ਜਿੱਤੀ, ਨਾਨਕ ਸਿੰਘ ਨੇ ਕੀਤਾ ਪਾਰਟੀ ਅਤੇ ਵੋਟਰਾਂ ਦਾ ਧੰਨਵਾਦ।
ਮੇਰਾ ਨਾਮ ਨਾਨਕ ਸਿੰਘ ਆ।
ਕਿਹੜੇ ਇਲਾਕੇ 'ਚ ਖੜੇ ਹੋ?
ਮੈਂ ਮਾਗਟ ਜ਼ੋਨ ਤੋਂ ਖੜਾ ਸੀ।
ਕਿਹੜੀ ਪਾਰਟੀ ਜੀ?
ਪਾਰਟੀ ਕਾਂਗਰਸ ਪਾਰਟੀ ਸੀ।
ਅੱਜ ਕੀ ਕਹਿਣਾ ਚਾਹੋਗੇ, ਕਿਸ ਤਰੀਕੇ?
ਮੈਂ ਤਾਂ ਇਹੀ ਆ, ਪਹਿਲਾਂ ਤਾਂ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਮੈਨੂੰ ਟਿਕਟ ਦੇ ਕੇ ਨਵਾਜਿਆ ਹਲਕੇ ਦੇ ਵਿੱਚ।
ਭਾਜੀ, ਕਿੰਨੇ ਵੋਟਾਂ ਨਾਲ ਜਿੱਤੇ ਹੋ?
ਮੈਂ ਲੀਡ ਨਾਲ ਜਿੱਤਿਆ, 131 ਵੋਟਾਂ ਦੀ ਲੀਡ ਲੈ ਕੇ। ਮੈਂ ਝਾੜੂ ਪਾਰਟੀ ਤੇ ਅਕਾਲੀ ਦਲ ਪਾਰਟੀ ਨੂੰ।
ਦੂਸਰੇ ਨੰਬਰ ਤੇ ਕਿਹੜੀ ਪਾਰਟੀ ਹੈ?
ਦੂਜੇ ਨੰਬਰ ਤੇ ਅਕਾਲੀ ਦਲ ਆ।
ਅੱਛਾ, ਕਿਹੜੇ ਕੰਮ ਕਰਾਓਗੇ?
ਕੰਮ ਪਿੰਡ ਦੇ ਵਿੱਚ ਜੋ ਨਾਲੀਆਂ ਗਲੀਆਂ ਜੋ ਵੀ ਆ ਵਿਕਾਸ, ਆਪਣਾ ਤਾਂ ਗਰਾਂਟਾਂ ਪਾਉਣੀਆਂ, ਆਪਾਂ ਬਹੁਤ ਵੱਧ ਤੋਂ ਵੱਧ ਹੋ ਕੇ ਜ਼ੋਰ ਲਾ ਕੇ ਆਪਾਂ ਸਾਥ ਦੇਵਾਂਗੇ।
ਆਮ ਪਾਰਟੀ ਕਿੰਨੇ ਨੰਬਰ ਤੇ ਆਈ ਹੈ ਜੀ?
ਆਮ ਪਾਰਟੀ ਤੀਜੇ ਨੰਬਰ ਤੇ ਆਈ ਹੈ।
ਧੱਕੇ ਦੀ ਗੱਲ ਕੀਤੀ ਜਾ ਰਹੀ।
ਅੱਛਾ, ਜਿਵੇਂ ਅੱਗੇ ਵੀ ਹੋਰ ਜਿਹੜੇ ਸੀਟਾਂ ਕੱਢੀਆਂ ਤੇ 2027 ਦੇ ਵਿੱਚ ਕਿਸ ਤਰੀਕੇ ਦਾ ਫਤਵਾ ਲੱਗਦਾ?
ਆਉਣ ਵਾਲੀ ਸਰਕਾਰ ਚੰਨੀ ਦੀ ਆ, 2027 ਦੀ ਇਹ ਫਾਈਨਲ ਹੋ ਚੁੱਕਿਆ। ਤੁਸੀਂ ਜਾਣਦੇ ਹੋ, ਸਾਰੇ ਮੀਡੀਆ ਵਾਲਿਆਂ ਨੂੰ ਵੱਧ ਪਤਾ, ਔਰ ਅਸੀਂ ਪੂਰੇ ਧੜੱਲੇ ਨਾਲ ਰਹਿ ਰਹੇ ਹਾਂ। 2027 ਦੇ ਵਿੱਚ ਟੋਟਲ 2036 ਵੋਟਾਂ ਸੀਗੀਆਂ, ਉਹਦੇ ਵਿੱਚੋਂ 900 ਵੋਟ ਮੈਨੂੰ ਪਈ ਆ
ਤੁਹਾਡੇ ਪਿੰਡ ਦੇ ਵਿੱਚ
ਟੱਕਰ ਕਿਹਦੇ
ਕਾਂਗਰਸ ਪਾਰਟੀ ਨੂੰ।
ਸੈਮੀਫਾਈਨਲ ਕਿਹਾ ਜਾ ਰਿਹਾ।
2027 ਟੱਕਰ ਕਿਹਦੇ ਨਾਲ ਸਮਝਦੇ ਹੋ? 2027 ਚ ਟੱਕਰ ਕਿਹਦੇ ਨਾਲ ਸਮਝਦੇ ਹੋ ਜੀ?
2027 ਦੇ ਵਿੱਚ ਅਕਾਲੀ ਦਲ ਨਾਲ ਟੱਕਰ ਦੇਵਾਂਗੇ। 2027 ਦੇ ਵਿੱਚ ਝਾੜੂ ਨਾਲ ਸਾਡੀ ਕੋਈ, ਝਾੜੂ ਹੁਣ ਖਤਮ ਹੋ ਜਾਣਾ ਵਾ ਔਰ 6 ਮਹੀਨੇ ਰਹਿ ਚੁੱਕੇ ਆ ਇਹਨਾਂ ਦੇ, ਝਾੜੂ ਖਤਮ ਆ ਔਰ ਆਉਣ ਵਾਲਾ ਟਾਈਮ ਸਾਡਾ ਕਾਂਗਰਸ ਦਾ। 2027 ਦੇ ਵਿੱਚ ਚੰਨੀ ਆ ਰਿਹਾ, ਅਸੀਂ ਪੂਰੇ ਜ਼ੋਰ ਸ਼ੋਰ ਨਾਲ ਲੜ ਰਹੇ ਆ, ਸਾਡੀ ਸਰਕਾਰ ਬਣਾਵਾਂਗੇ ਔਰ ਵੱਧ ਤੋਂ ਵੱਧ ਐਮਐਲਏ ਬਣਾ ਕੇ ਅਸੀਂ ਲੜਾਂਗੇ। ਔਰ ਮੇਰੇ ਭਰਾ ਖੜੇ ਆ, ਇਹਨਾਂ ਦਾ ਬਹੁਤ ਧੰਨਵਾਦ ਆ ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਦਿਨ ਰਾਤ ਅਸੀਂ ਇੱਕ ਰਹੇ ਆ ਤੇ ਤਾਂ ਕਰਕੇ ਅਸੀਂ ਸੀਟ ਜਿੱਤੇ ਆ ਔਰ ਲੀਡ ਲੈ ਕੇ ਜਿੱਤੇ ਆ ਅਸੀਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਤਾਂ ਬਹੁਤ ਬਹੁਤ ਧੰਨਵਾਦ ਕਰਦਾ। 131 ਵੋਟਾਂ ਨੂੰ।
ਮੇਰਾ ਨਾਮ ਜੀ advocate Manveer Singh Dhaliwal, coordinator Punjab Youth Congress.
Sir, ਜਿਹੜਾ ਮਾਛੀ ਬਲਾਕ ਸਮਿਤੀ ਦੇ ਵਿੱਚ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਾਨੂੰ ਉਮੀਦ ਕਾਫੀ ਜ਼ਿਆਦਾ ਸੀ ਵੀ ਕਿਉਂਕਿ ਸਰਕਾਰ ਤੇ ਬੜਾ ਉਲਟ ਹਵਾ ਚੱਲ ਰਹੀ ਸੀ, 4 ਸਾਲ ਤੋਂ ਕੋਈ ਕੰਮ ਨਹੀਂ ਹੋਏ। ਨਾਨਕ ਸਿੰਘ ਕਰਕੇ ਔਰ ਕਾਫੀ ਸਾਡੇ ਜਿਹੜੇ ਮਿਹਨਤੀ ਨੌਜਵਾਨ ਨੇ ਔਰ ਖਾਸ ਤੌਰ ਤੇ ਨਵੇਂ ਮੁੰਡਿਆਂ ਨੂੰ ਲੋਕਾਂ ਨੇ ਮੌਕਾ ਦਿੱਤਾ। ਯੰਗ ਜਨਰੇਸ਼ਨ ਆ ਜਿਹੜੀ, ਉਹ ਬੜੀ ਮਿਹਨਤ ਦੇ ਸਿਰ ਤੇ ਜਿੱਤੀ ਆ। ਇਹਦੇ ਲਈ ਮੈਂ ਸਾਰਿਆਂ ਨੂੰ, ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵਧਾਈ ਦਿੰਦਾ, ਸਾਡੀ ਪਾਰਟੀ ਦੇ ਨੂੰ, ਜਿਨ੍ਹਾਂ ਨੇ।
ਉਮੀਦਵਾਰ ਦਾ ਕੀ ਨਾਮ ਹੈ ਜੀ?
ਨਾਨਕ ਸਿੰਘ।
ਲੱਗਦਾ ਮੁੜ ਤੋਂ ਕਾਂਗਰਸ ਵਾਪਸੀ ਕਰੇ?
ਬਿਲਕੁਲ ਕਰਾਂਗੇ ਜੀ, 2027 ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ, ਢੋਲ ਢਮੱਕੇ ਦੇ ਨਾਲ ਇਸੇ ਤਰ੍ਹਾਂ ਹੀ ਤੁਹਾਨੂੰ ਬਾਈਟਾਂ ਦੇਵਾਂਗੇ ਔਰ ਕਾਂਗਰਸ ਪਾਰਟੀ
ਕਹਿੰਦੀ ਹੈ ਕਿ 27 ਦੇ ਵਿੱਚ ਕਾਂਗਰਸ ਨੂੰ ਜਦ ਤੱਕ ਰਾਜਾ ਵੜਿੰਗ ਨੇ ਤਦ ਤੱਕ ਤਾਂ ਖੜਨ ਨਹੀਂ ਦੇਵਾਂਗੇ।
ਇਹ ਦੇਖੋ, ਇਹ ਬੜੇ ਫੈਸਲੇ ਹਾਈ ਕਮਾਂਡ ਨੇ ਲੈਣੇ ਹੁੰਦੇ ਆ। ਜੋ ਅੱਜ ਗਰਾਊਂਡ ਦੀ ਰਿਪੋਰਟ ਆ, ਉਹ ਇਹੀ ਆ ਕਿ ਜਿਹੜੀ ਹਵਾ ਜਿਹੜੀ ਥੱਲੜੀ, ਸਾਡੀਆਂ ਕੁਝ ਕਮੀਆਂ ਵੀ ਰਹੀਆਂ, ਜਿਹਦੇ ਕਰਕੇ ਅਸੀਂ ਹੋਰ ਮੈਨੂੰ ਲੱਗਦਾ ਸੀਟਾਂ ਜਿੱਤ ਸਕਦੇ ਸੀ। ਉਹ 'ਤੇ ਵੀ ਅਸੀਂ ਕੰਮ ਕਰਾਂਗੇ ਔਰ ਬਾਕੀ ਹਜੇ ਨਤੀਜੇ ਆ ਰਹੇ ਨੇ, ਪਰ ਜਿੰਨੇ ਕੁ ਨਤੀਜੇ ਆਏ ਆ ਉਹ ਸੰਤੁਸ਼ਟਜਨਕ ਨੇ ਜੇ ਨਵੇਂ।
ਅੱਛਾ ਪ੍ਰਧਾਨ ਸਾਹਿਬ, ਤੁਸੀਂ ਕਾਂਗਰਸ ਪਾਰਟੀ ਜਿੱਤਣ ਦੀ ਗੱਲ ਕੀਤੀ ਹੈ ਕਿ ਕਾਂਗਰਸ ਪਾਰਟੀ ਵਿੱਚ ਪਹਿਲੇ ਗੁੱਟਬਾਜ਼ੀ ਚੱਲਦੀ ਪਈ ਹੈ, ਕਿ ਥੱਲੜੇ ਲੈਵਲ ਤੇ ਵੀ ਗੁੱਟਬਾਜ਼ੀਆਂ ਹੈਗੀਆਂ ਨੇ?
ਨਹੀਂ, ਕੋਈ ਗੁੱਟਬਾਜ਼ੀ ਨਹੀਂ। ਇਹ ਦੇਖੋ, ਇਹ ਤਾਂ ਜਿੱਥੇ ਦੇਖੋ ਲੜਾਈ ਤਾਂ ਜਿੱਥੇ ਵੱਧ ਹੋਊਗਾ ਉੱਥੇ ਹੀ ਕੋਈ ਲੜੂਗਾ।
ਹੁੰਦਾ ਉਹ ਤਾਂ। 'ਚ ਦੋ ਭਾਂਡੇ ਮਾੜੇ ਮੋਟੇ ਖੜਕਦੇ ਹੁੰਦੇ
ਜਿੱਥੇ ਕੋਈ ਹੁਣ ਅਕਾਲੀ ਦਲ ਚ ਲੜਾਈ ਨਹੀਂ ਹੁੰਦੀ ਕਿਉਂਕਿ ਉੱਥੇ ਹੈ ਹੀ ਕੁਝ ਨਹੀਂ, ਹਾਸ਼ੀਏ ਤੇ ਅਕਾਲੀ ਦਲ। ਜੇ ਕੋਈ ਦਿਖੂਗਾ।
ਘਰ 'ਚ ਦੋ ਭਾਂਡੇ ਖੜਕਦੇ ਹੀ ਹੁੰਦੇ ਆ, ਇੱਕ ਘਰ 'ਚ ਦੋ ਭਾਂਡੇ ਮਾੜਾ ਮੋਟਾ ਹੋ ਜਾਂਦਾ ਹੁੰਦਾ।